ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਚੌਵੀ ਬਾਏ ਤੀਹ ਦੇ ਸ਼ੋਰੂਮ, ਦੋ ਸ਼ੋਰੂਮ ਚੌਵੀ ਬਾਏ ਤੀਹ ਦੇ, ਇੱਕ ਛੋਟਾ ਸ਼ੋਰੂਮ ਬਾਰਾਂ ਬਾਏ ਤੀਹ ਦਾ। ਪੱਚੀ ਫੁੱਟ ਚੌੜੀ ਸੜਕ ਅੱਗੇ, ਪੰਦਰਾਂ ਫੁੱਟ ਪਾਰਕਿੰਗ ਫਰੰਟ। ਵੀਹ ਫੁੱਟ ਚੌੜੀ ਸੜਕ ਕਲੋਨੀ 'ਚ, ਚਾਰ ਮਰਲੇ ਦਾ ਘਰ ਬਣਿਆ ਹੋਇਆ ਵਿੱਚ, ਬਹੁਤ ਵਧੀਆ ਬਣਿਆ ਹੋਇਆ, ਰੈਂਟ ਤੇ ਚੜਿਆ ਹੋਇਆ ਹੈ। ਆਲੇ ਦੁਆਲੇ ਵਸੋਂ ਆ ਪੂਰੀ। ਮੋਗੇ ਸ਼ਹਿਰ ਦੇ ਵਿੱਚ ਕੋਟਕਪੂਰਾ ਬਾਈਪਾਸ ਤੇ ਲਾਲ ਸਿੰਘ ਰੋਡ।
ਪੰਜ ਮਹੀਨਿਆਂ ਦਾ ਬੱਕਰਾ ਵਿਕਾਊ ਹੈ ਜੀ, ਏਰੀਆ ਸ਼ੇਖਾਂ ਕਲਾਂ ਮੋਗਾ। ਰੇਟ ਵੀਰ ਫੋਨ ਤੇ ਦੱਸਣਗੇ, ਫੋਨ ਨੰਬਰ ਤੁਸੀਂ ਨੋਟ ਕਰ ਲਓ। ਪੰਜ ਮਹੀਨਿਆਂ ਦਾ ਇਹ ਬੱਕਰਾ ਹੈ ਜੀ, ਸ਼ੇਖਾਂ ਕਲਾਂ ਮੋਗਾ ਦੇ ਵਿੱਚ ਹੈ ਇਹ। ਚੁਰਾਸੀ ਦੋ ਸੌ ਪਚੱਤਰ ਇਕਾਹਠ ਨੌ ਸੌ ਬਾਈ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪੰਜ ਮਹੀਨਿਆਂ ਦਾ ਬੱਕਰਾ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦੀ ਹੀ ਤੁਹਾਡੇ ਕੋਲੇ ਪਹੁੰਚ ਸਕੇ। ਸੋ ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਟੈਂਡਰਡ ਬੁਲਟ ਵਿਕਾਊ ਹੈ ਜੀ, ਉੱਨੀ ਸੌ ਤਿਰਾਸੀ ਮਾਡਲ, ਰੀਸਟਾਕ ਕੀਤਾ ਹੋਇਆ ਜੀ, V I P number P J V ਚਾਰ ਹਜ਼ਾਰ ਇੱਕ, ਰੇਟ ਹੈ ਜੀ ਇੱਕ ਲੱਖ ਰੁਪਏ। ਕੰਡੀਸ਼ਨ ਬਿਲਕੁਲ ਓਕੇ ਹੈ, ਵਧੀਆ ਸੰਭਾਲ ਕੇ ਰੱਖਿਆ ਹੋਇਆ ਬੁਲਟ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਕਾਗਜ਼ ਵਗੈਰਾ ਪੂਰੇ ਨੇ। ਨੰਬਰ ਨੋਟ ਕਰ ਲਓ ਜੀ ਨੜਿਨਵੇਂ ਇੱਕ ਸੌ ਚੁਤਾਲੀ ਬਿਆਸੀ ਸੱਤ ਸੌ ਸਤੱਤਰ। ਇਸ ਨੰਬਰ ਤੇ ਫੋਨ ਕਰਕੇ ਸਟੈਂਡਰਡ ਬੁਲਟ ਉੱਨੀ ਸੌ ਤਿਰਾਸੀ ਮਾਡਲ ਇੱਕ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਨੰਬਰ ਤੁਸੀਂ ਨੋਟ ਕਰ ਲਿਆ ਹੋਣਾ, ਜਾ ਕੇ ਡੀਲ ਕਰ ਸਕਦੇ ਹੋ ਬੈਠ ਕੇ ਚੈੱਕ ਕਰਕੇ ਮਾਲਕ ਵੀਰ ਦੇ ਨਾਲ।
ਸਵਿਫਟ ਗੱਡੀ ਵਿਕਾਊ ਹੈ ਜੀ, ਸਵਿਫਟ ਗੱਡੀ ਵਿਕਾਊ ਆ, ਦੋ ਹਜ਼ਾਰ ਬਾਰਾਂ ਮਾਡਲ, ਏਰੀਆ ਅੰਮ੍ਰਿਤਸਰ ਹੈ ਜੀ। ਕਾਗਜ਼ ਵਗੈਰਾ ਗੱਡੀ ਦੇ ਪੂਰੇ ਨੇ, ਕੋਈ ਐਕਸੀਡੈਂਟ ਨਹੀਂ ਹੈਗਾ, ਸਾਫ਼ ਕੰਡੀਸ਼ਨ ਦੀ ਇੱਕ ਹੱਥ ਚੱਲੀ ਹੋਈ ਗੱਡੀ ਹੈ, ਫੈਮਿਲੀ ਕਾਰ ਹੈ ਜੀ। ਰੇਟ ਦੋ ਲੱਖ ਅੱਸੀ ਹਜ਼ਾਰ, ਦੋ ਲੱਖ ਅੱਸੀ ਹਜ਼ਾਰ ਰੁਪਏ ਰੇਟ ਰੱਖੇ ਗਏ। ਅੰਮ੍ਰਿਤਸਰ ਖੜੀ ਹੈ ਗੱਡੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਸਵਿਫਟ ਗੱਡੀ ਵਿਕਾਊ ਹੈ ਜੀ। ਸਤਾਨਵੇਂ ਅੱਠ ਸੌ ਦਸ ਸਤਾਈ ਅੱਠ ਸੌ ਛਿਆਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਿਫਟ ਗੱਡੀ ਦੋ ਹਜ਼ਾਰ ਬਾਰਾਂ ਮਾਡਲ ਦੋ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬੁਲਟ ਵਿਕਾਊ ਹੈ ਜੀ, ਦੋ ਹਜ਼ਾਰ ਅੱਠ ਮਾਡਲ ਹੈ ਜੀ, ਪਾਸਿੰਗ ਦੋ ਹਜ਼ਾਰ ਉਨੱਤੀ ਦੇ ਲਾਸਟ ਤੱਕ ਦੀ ਹੈ। ਰੇਟ ਇੱਕ ਲੱਖ ਨੱਬੇ ਹਜ਼ਾਰ, ਏਰੀਆ ਪਿੰਡ ਗਿੱਲ ਖੁਰਦ ਬਠਿੰਡਾ। ਇੱਕ ਲੱਖ ਨੱਬੇ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਏਰੀਆ ਪਿੰਡ ਗਿੱਲ ਖੁਰਦ ਬਠਿੰਡਾ। ਅਠਾਨਵੇਂ ਅੱਠ ਸੌ ਤਿਰਾਸੀ ਚੁਰਾਸੀ ਸੱਤ ਸੌ ਬਿਆਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬੁਲਟ ਦੋ ਹਜ਼ਾਰ ਅੱਠ ਮਾਡਲ ਇੱਕ ਲੱਖ ਨੱਬੇ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਫੋਰਡ ਤਿੰਨ ਹਜ਼ਾਰ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਪਚੱਤਰ ਮਾਡਲ, ਫਸਟ ਪਾਰਟੀ, ਸੱਠ ਪਰਸੈਂਟ ਟਾਇਰ ਨੇ, ਰੇਟ ਇੱਕ ਲੱਖ ਪੈਂਹਠ ਹਜ਼ਾਰ, ਏਰੀਆ ਮੰਡੀ ਡੱਬ ਵਾਲੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵੀਰ ਨੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ, ਇਹਦੇ ਵਿੱਚ ਕੰਡੀਸ਼ਨ ਤੁਸੀਂ ਸਾਫ਼ ਦੇਖ ਸਕਦੇ ਹੋ। ਅਠਾਨਵੇਂ ਪੰਜ ਸੌ ਬਵੰਜਾ ਸੰਤਾਲੀ ਦੋ ਸੌ ਬਹੱਤਰ ਇਸ ਨੰਬਰ ਤੇ ਫੋਨ ਕਰਕੇ ਫੋਰਡ ਤਿੰਨ ਹਜ਼ਾਰ ਟਰੈਕਟਰ ਉੱਨੀ ਸੌ ਪਚੱਤਰ ਮਾਡਲ ਇੱਕ ਲੱਖ ਪੈਂਹਠ ਹਜ਼ਾਰ ਚ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋ ਮੈਂ ਇੱਕ ਵਧੀਆ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਲਾ ਦਿੱਤੀ ਜਾਊਗੀ। ਸਤਾਰਾਂ ਏਕੜ ਜ਼ਮੀਨ ਵਿਕਾਊ ਹੈ ਜੀ, ਸਤਾਰਾਂ ਏਕੜ ਜ਼ਮੀਨ ਵਿਕਾਊ ਹੈ ਜੀ, ਏਰੀਆ ਸੀਤਾਪੁਰ ਯੂਪੀ, ਰੇਟ ਹੈ ਜੀ ਸਤਾਰਾਂ ਲੱਖ ਰੁਪਏ ਡਿਮਾਂਡ, ਸਤਾਰਾਂ ਲੱਖ ਰੁਪਏ ਏਕੜ ਦੀ ਡਿਮਾਂਡ ਰੱਖੀ ਗਈ ਹੈ। ਜਲਦੀ ਤੋਂ ਜਲਦੀ ਵਾਹਣ ਸੇਲ ਕਰਨਾ ਜੀ, ਤੁਸੀਂ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ ਜੀ। ਵਾਹਣ ਹੈ ਜਿਹੜਾ ਸਤਾਰਾਂ ਏਕੜ ਤੁਸੀਂ ਖਰੀਦ ਸਕਦੇ ਹੋ ਸਤਾਰਾਂ ਲੱਖ ਦੇ ਹਿਸਾਬ ਨਾਲ। ਅੱਸੀ ਅੱਠ ਸੌ ਪੰਦਰਾਂ ਤੀਹ ਚਾਰ ਸੌ ਬਾਨਵੇਂ, ਅੱਸੀ ਅੱਠ ਸੌ ਪੰਦਰਾਂ ਤੀਹ ਚਾਰ ਸੌ ਬਾਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਤਾਰਾਂ ਏਕੜ ਜ਼ਮੀਨ, ਏਰੀਆ ਸੀਤਾਪੁਰ ਯੂਪੀ ਦੀ ਜ਼ਮੀਨ ਹੈ ਇਹ ਜੀ, ਸਤਾਰਾਂ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ ਏਕੜ ਦੀ ਤੇ ਜਲਦੀ ਤੋਂ ਜਲਦੀ ਇਸ ਵੀਰ ਨੇ ਵਾਹਣ ਸੇਲ ਕਰਨਾ। ਜਿਨ੍ਹਾਂ ਵੀਰਾਂ ਨੇ ਵੀ ਖਰੀਦਣਾ, ਤੁਸੀਂ ਇਹ ਨੰਬਰ ਤੇ ਸੰਪਰਕ ਕਰ ਸਕਦੇ ਹੋ। ਨੰਬਰ ਤੁਸੀਂ ਨੋਟ ਕਰ ਲਿਆ ਹੋਣਾ ਜੀ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਜ਼ਮੀਨ ਹੈ ਜਿਹੜੀ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ।
ਸਤਿ ਸ੍ਰੀ ਅਕਾਲ ਜੀ। ਇਹ ਗੱਡੀ ਹੈ ਟੋਇਟਾ ਫੋਰਚੂਨਰ ਟਾਈਪ ਟੂ, ਦੋ ਹਜ਼ਾਰ ਚੌਦਾਂ ਮਾਡਲ ਹੈ। ਇਹ ਗੱਡੀ ਦੀ ਇਹ ਖਾਸੀਅਤ ਇੱਕ, ਇਹ ਰਜਿਸਟਰਡ ਦੋ ਹਜ਼ਾਰ ਸਤਾਰਾਂ ਦੀ ਹੈ, ਇਸ ਕਰਕੇ ਇਹਦੀ ਵੈਲਿਡਿਟੀ ਤਿੰਨ ਸਾਲ ਹੋਰ ਵੱਧ ਜਾਂਦੀ ਹੈ। ਇਹ ਟੋਇਟਾ ਫੋਰਚੂਨਰ ਟਾਈਪ ਟੂ, ਦੋ ਹਜ਼ਾਰ ਚੌਦਾਂ model, four by four, second owner ਹੈ, ਪੰਜਾਬ ਨੰਬਰ ਗੱਡੀ, ਪੱਕਾ ਪੰਜਾਬ ਨੰਬਰ ਹੈ।
ਗੱਡੀ ਦੀ ਕੰਡੀਸ਼ਨ ਬਿਲਕੁਲ ਓਕੇ ਹੈ ਜੀ, ਸਾਫ ਸੁਥਰੀ ਨੀਟ ਐਂਡ ਕਲੀਨ ਗੱਡੀ ਹੈ। ਬਾਕੀ ਗੱਡੀ ਦੀ ਚਲਾਈ ਚਲੂਈ ਬਹੁਤ ਸਾਫ ਹੈ, ਇੱਕ ਹੱਥ ਚੱਲੀ ਹੈ ਗੱਡੀ। ਗੱਡੀ ਦੇ ਟਾਇਰ ਟੂਰ ਵੀ ਬਿਲਕੁਲ ਓਕੇ ਪਏ ਆ, ਆ ਦੇਖ ਸਕਦੇ ਹੋ ਤੁਸੀਂ, ਬਿਲਕੁਲ ਓਕੇ ਨਵੇਂ ਵਰਗੇ ਟਾਇਰ ਪਏ ਆ। ਸਾਈਡ ਬੀਡਿੰਗ ਲੱਗੀ ਹੋਈ ਹੈ ਜੀ। ਗੱਡੀ ਦਾ ਇੰਟੀਰੀਅਰ ਦਿਖਾ ਦਈਏ ਤੁਹਾਨੂੰ ਹੁਣ। ਗੱਡੀ ਵਿੱਚੋਂ ਬਿਲਕੁਲ ਸਾਫ ਸੁਥਰੀ ਪਈ ਹੈ, ਆ ਦੇਖ ਸਕਦੇ ਹੋ ਤੁਸੀਂ ਸੀਟਾਂ ਦੀ ਕੰਡੀਸ਼ਨ ਬਿਲਕੁਲ ਨਵੀਆਂ ਸਕ੍ਰੈਚਲੈਸ ਸੀਟਾਂ। ਆਹ ਦੇਖੋ ਜੀ, ਫੋਰ ਬਾਈ ਫੋਰ ਮੈਨੂਅਲ ਹੈ। ਗੱਡੀ ਦੇ ਵਿੱਚ ਐਂਡਰੋਇਡ ਪਲੇਅਰ ਲੱਗਾ ਹੋਇਆ, ਟੱਚ ਸਕਰੀਨ ਇਹ ਗੱਡੀ ਵਿੱਚ ਐਕਸਟਰਾ ਲੱਗਾ ਹੋਇਆ ਹੈ। ਗੱਡੀ ਵਿੱਚੋਂ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਹੈ, ਦੇਖ ਸਕਦੇ ਹੋ। ਫਲਿੱਪ ਕੀ ਲੱਗੀ ਹੋਈ ਹੈ। ਪਿਛਲੇ ਪਾਸੋਂ ਦੇਖ ਸਕਦੇ ਹੋ, ਪਿੱਛੋਂ ਵੀ ਗੱਡੀ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਹੈ। ਸੀਟਾਂ ਦੀ ਹਾਲਤ ਬਹੁਤ ਵਧੀਆ ਪਈ ਹੈ, ਨੀਟ ਐਂਡ ਕਲੀਨ, ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹ ਗੱਡੀ ਦੋ ਹਜ਼ਾਰ ਚੌਦਾਂ ਮਾਡਲ, ਫੋਰ ਬਾਈ ਫੋਰ ਮੈਨੂਅਲ ਹੈ। ਇਹ ਗੱਡੀ ਸੈਕਿੰਡ ਓਨਰ ਹੈ ਬਾਈ ਜੀ। ਇਹਦੀ ਡਿਮਾਂਡ ਕਰ ਰਹੇ ਆ ਜੀ ਗਿਆਰਾਂ ਲੱਖ ਤੇ ਨੱਬੇ ਹਜ਼ਾਰ, ਬਾਕੀ ਮਾਨਤਾਨ ਹੋ ਜਾਊਗਾ। ਤੁਸੀਂ ਆ ਕੇ ਗੱਡੀ ਦੇਖੋ, ਮੈਨੂੰ ਉਮੀਦ ਹੈ ਤੁਹਾਨੂੰ ਇਹ ਗੱਡੀ ਬਿਲਕੁਲ ਪਸੰਦ ਆਊਗੀ। ਤੇ ਗੱਡੀ ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਹੈ। ਏਰੀਆ ਹੈਗਾ ਜੀ ਫਰੀਦਕੋਟ, ਪਿੰਡ ਡੱਲੇਵਾਲਾ, ਪਿੰਡ ਡੱਲੇਵਾਲਾ। ਫੋਨ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸੱਤ ਪੈਂਹਠ ਛਪੰਜਾ ਸੱਤ ਬੱਤੀ, ਅਠਾਨਵੇਂ ਸੱਤ ਪੈਂਹਠ ਛਪੰਜਾ ਸੱਤ ਬੱਤੀ।
ਇਹ ਬਾਈ ਦਾ ਫੋਨ ਨੰਬਰ ਹੈ ਜੀ। ਜੋ ਵੀ ਵੀਰ ਗੱਡੀ ਲੈਣ ਦੇ ਚਾਹਵਾਨ ਆ, ਸੰਪਰਕ ਕਰ ਸਕਦੇ ਆ।